ਬੰਗਲਾਦੇਸ਼ ਦੇ ਵਿੱਚ ਹੋ ਰਹੇ ਹਿੰਦੂਆਂ ਤੇ ਹਮਲੇ ਨੂੰ ਲੈ ਕੇ ਤਾਂ ਸ਼ਹਿਰ ਵਾਸੀ ਇਕੱਠੇ ਹੋ ਗਏ ਨੇ। ਹਿੰਦੂ ਸੰਸਥਾਵਾਂ ਇਕੱਠੀਆਂ ਹੋ ਗਈਆਂ ਨੇ ਤਾਂ ਰਣਨੀਤੀ ਬਣਾਈ ਜਾ ਰਹੀ ਹੈ। ਲਗਾਤਾਰ ਜਿਸ ਤਰ੍ਹਾਂ ਬੰਗਲਾਦੇਸ਼ ਤੋਂ ਮਾਮਲੇ ਸਾਹਮਣੇ ਆ ਰਹੇ ਨੇ ਤਾਂ ਬੜਾ ਚਿੰਤਤ ਬਣਾ ਦਿੱਤਾ ਹੈ। ਭਵਾਨੀਗੜ੍ਹ ਦੇ ਵਿੱਚ ਵੀ ਜਿਹੜੀ ਇਹ ਮੀਟਿੰਗ ਹੋਈ ਗਈ ਹੈ ਤਾਂ ਪੂਰੇ ਦੇਸ਼ ਦੇ ਵਿੱਚ ਵੀ ਜਿੱਥੇ ਚਰਚਾਵਾਂ ਹੋ ਰਹੀਆਂ ਨੇ ਇਸ ਨੂੰ ਲੈ ਕੇ, ਤਾਂ ਭਵਾਨੀਗੜ੍ਹ ਦੇ ਵਿੱਚ ਵੀ ਅੱਜ ਮੀਟਿੰਗ ਕੀਤੀ ਗਈ ਹੈ ਤਾਂ ਰੋਸ ਮਾਰਚ ਵੀ ਕੱਢਿਆ ਜਾਵੇਗਾ, ਅਗਲੀ ਰਣਨੀਤੀ ਵੀ ਜਿਹੜੀ ਬਣਾਈ ਜਾਵੇਗੀ। ਤਾਂ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਜਿਹੜਾ ਆਪਸੀ ਭਾਈਚਾਰਕ ਏਕਤਾ ਬਰਕਰਾਰ ਹੈ ਤਾਂ ਇਸੇ ਤਰ੍ਹਾਂ ਬਣਾਈ ਰੱਖੀ ਜਾਵੇ, ਤਾਂ ਨਾ ਮਾਹੌਲ ਕੀਤਾ ਜਾਵੇ ਖਰਾਬ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਸਮੂਹ ਹਿੰਦੂ ਸੰਸਥਾਵਾਂ ਇਕੱਠੀਆਂ ਹੋਈਆਂ ਨੇ। ਕੀ ਹੋਇਆ ਮੀਟਿੰਗ ਦੇ ਵਿੱਚ, ਕੀ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਉਂਦੇ ਹਾਂ।
ਬੰਗਲਾਦੇਸ਼ ਦੇ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਹ ਬੜੀਆਂ ਨਿੰਦਣਯੋਗ ਨੇ ਤੇ ਅਸੀਂ ਪੂਰੇ ਭਾਰਤ ਦੇ ਤੌਰ ਤੇ ਵਾਸੀ ਉਸ ਚੀਜ਼ ਦਾ ਬੜਾ ਖੰਡਨ ਕਰਦੇ ਹਾਂ। ਤੇ ਅੱਜ ਭਵਾਨੀਗੜ੍ਹ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਇਹ ਮੀਟਿੰਗ ਇਸੇ ਲਈ ਰੱਖੀ ਗਈ ਸੀਗੀ ਕਿ ਸਮੂਹ ਹਿੰਦੂ ਇਕੱਠੇ ਹੋ ਕੇ ਉਹਨਾਂ ਚੀਜ਼ਾਂ ਦਾ ਅਸੀਂ ਵਿਰੋਧ, ਸਖਤ ਵਿਰੋਧ ਕਰਦੇ ਹਾਂ। ਜਿਹੜੇ ਭੜਕਾ ਰਹੇ ਨੇ, ਉਹਨਾਂ ਨੂੰ ਤਾਂ ਇਹੀ ਹੈ ਕਿ ਅ, ਭਾਰਤ ਇੱਕ ਸ਼ਾਂਤੀ ਪਸੰਦ ਮੁਲਕ ਹੈ, ਇੱਥੇ ਹਰ ਧਰਮ ਦੀ ਰਿਸਪੈਕਟ ਕੀਤੀ ਜਾਂਦੀ ਹੈ, ਪਰ ਉਹ ਰਿਸਪੈਕਟ ਨੂੰ ਕਮਜ਼ੋਰੀ ਨਾ ਸਮਝਿਆ ਜਾਵੇ, ਉਸ ਇੱਜ਼ਤ ਮਾਣ ਇੱਜ਼ਤ ਨੂੰ ਕਮਜ਼ੋਰੀ ਨਾ ਸਮਝਿਆ ਜਾਵੇ। ਤੇ ਹਿੰਦੂ ਭੈਣ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਯੂਨਿਟੀ ਦਿਖਾਓ, ਏਕਤਾ ਦੇ ਵਿੱਚ ਹੀ ਬਲ ਹੁੰਦਾ ਹੈ ਤੇ ਉਹਦੇ ਨਾਲ ਹੀ ਆਪਾਂ ਕੋਈ ਵੀ ਚੀਜ਼ ਹੈ ਜਿਹੜੀ ਅ, ਕਿਸੇ ਚੀਜ਼ ਦਾ ਸਖਤ ਵਿਰੋਧ ਕਰ ਸਕਦੇ ਹਾਂ ਤੇ ਜਿਹੜੀਆਂ ਗਲਤ ਚੀਜ਼ਾਂ ਨੇ ਉਹਨਾਂ ਨੂੰ ਦਬਾ ਸਕਦੇ ਹਾਂ।
ਬਿਲਕੁਲ, ਅਸੀਂ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਪੰਜਾਬ ਦਾ ਮਾਹੌਲ ਹੈ, ਸਭ ਇੱਥੇ ਭਾਈਚਾਰ ਸਾਂਝ ਨਾਲ ਅਸੀਂ ਇਕੱਠੇ ਰਹਿੰਦੇ ਹਾਂ। ਪਰ ਜੋ ਬੰਗਲਾਦੇਸ਼ ਵਿੱਚੋਂ ਜੋ ਖਬਰ ਆ ਰਹੀਆਂ ਨੇ, ਹਿੰਦੂਆਂ ਤੇ ਜੋ ਅਤਿਆਚਾਰ ਹੋ ਰਿਹਾ, ਕਿਸੇ ਤੋਂ ਲੁਕਿਆ ਨਹੀਂ ਹੋਇਆ। ਉਹਨੂੰ ਅਸੀਂ ਇੱਥੇ ਸਾਰੇ ਜਿਹੜੇ ਹਿੰਦੂ ਸੰਗਠਨ, ਸਾਰੇ ਸੰਸਥਾਵਾਂ ਸਾਡੀਆਂ ਇੱਥੇ ਇਕੱਠੀਆਂ ਹੋਈਆਂ ਨੇ, ਜਿੰਨੀਆਂ ਛੋਟੀਆਂ ਵੱਡੀਆਂ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋਈਆਂ ਨੇ। ਅਸੀਂ ਆਪਣੀ ਆਵਾਜ਼ ਉਹ ਹਿੰਦੂ ਭਰਾਵਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਬੰਗਲਾਦੇਸ਼ ਵਾਲੇ ਤੱਕ, ਵੀ ਅਸੀਂ ਤੁਹਾਡੇ ਨਾਲ ਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਵੀ ਉੱਥੇ ਦੀ ਜੋ ਸਰਕਾਰ ਹੈ, ਉਹ ਇਹਦੇ ਤੇ ਪੂਰੀ ਗੌਰ ਕਰੇ, ਜੋ ਇੰਨਾ ਅਤਿਆਚਾਰ ਹਮਲੇ ਹੋ ਰਹੇ ਨੇ ਹਿੰਦੂਆਂ ਤੇ, ਉਹਦੇ ਉੱਤੇ ਉਹ ਬੰਦ ਕਰਾਏ ਜਾਣ।
ਸਹੀ ਹੈ। ਕਿਉਂ ਕਾਰਨ ਕਿਉਂ ਲੱਗਦਾ ਵੀ ਇਦਾਂ ਦਾ ਕਿਉਂ ਕੀਤਾ ਜਾ ਰਿਹਾ, ਕਿਉਂ ਮਾਹੌਲ ਖਰਾਬ ਕੀਤਾ ਜਾ ਰਿਹਾ?
ਸਾਡੇ ਦੇਖੋ ਜੀ, ਜਿਹਾਦੀ ਜਿਹੜੇ ਹੋ ਗਏ, ਕੱਟੜਵਾਦੀ ਹੋ ਗਏ, ਉਹਨਾਂ ਦੀ ਸੋਚ ਅਲੱਗ ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਵੱਲ ਸਾਰੇ ਧਰਮ ਵਧੀਆ ਨੇ, ਪਰ ਜਿਹੜੇ ਕੱਟੜਵਾਦੀ ਸੋਚ ਨੇ, ਜਿਹੜੇ ਜਿਹਾਦੀ ਆਪਾਂ ਨੂੰ ਕਹਿੰਦੇ ਨੇ, ਸਾਨੂੰ ਉਹਨਾਂ ਦੇ ਖਿਲਾਫ ਸਾਨੂੰ ਜੇ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਹੀ ਪਊ, ਜੇ ਅਸੀਂ ਉਹਨਾਂ ਨਾਲ ਮੁਕਾਬਲਾ ਕਰਨਾ ਤਾਂ ਤਾਂ ਹੀ ਅਸੀਂ ਉਹਨਾਂ ਨੂੰ ਰੋਕ ਸਕਦੇ ਹਾਂ। ਨਹੀਂ ਤੇ ਉਹਨਾਂ ਦਾ ਆਪਾਂ ਦੇਖੀਏ ਵੀ ਜਿੱਥੇ ਉਹ ਇਕੱਠੇ ਹੋ ਜਾਂਦੇ ਨੇ ਕੱਟੜਵਾਦੀ ਸੋਚ ਦੇ ਮਾਲਕ ਜਾਂ ਜਿਹਾਦੀ, ਉੱਥੇ ਬਹੁਤ ਹੀ ਜ਼ਿਆਦਾ ਹੋਰ ਧਰਮਾਂ ਦੇ ਕੌਮਾਂ ਦਾ ਬਹੁਤ ਨੁਕਸਾਨ ਕਰਦੇ ਨੇ ਉਹ।
ਅੱਜ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਫੈਸਲੇ ਲਏ ਗਏ ਨੇ, ਕਿਹੜੀ ਕਿਹੜੀ ਰਣਨੀਤੀ ਜਿਹੜੀ ਕਾਇਮ ਕੀਤੀ?
ਇਸ ਦੇਖੋ, ਸਾਡੀ ਜਿਹੜੀ ਮੀਟਿੰਗ ਹੋਈ ਹੈਗੀ, ਸਾਰੇ ਸੰਸਥਾਵਾਂ ਇਕੱਠੀਆਂ ਹੋਈਆਂ ਨੇ, ਭਵਾਨੀਗੜ੍ਹ ਦੀਆਂ ਧਾਰਮਿਕ ਸੰਸਥਾਵਾਂ ਤੇ ਸਮਾਜਿਕ ਸੰਸਥਾਵਾਂ ਵੀ ਇਕੱਠੀਆਂ ਹੋਈਆਂ ਨੇ, ਹੋਰ ਵੀ ਸਾਡੇ ਇੱਥੇ ਮੈਂਬਰ ਜਿਹੜੇ ਹੈਗੇ ਇਕੱਠੇ ਹੋਏ ਨੇ। ਸਾਰੇ ਨੇ ਇਹੀ ਵਿਚਾਰ ਕੀਤਾ ਵੀ ਅਸੀਂ ਇੱਕ ਸ਼ਹਿਰ ਦੇ ਵਿੱਚ ਰੋਸ ਰੈਲੀ ਕੱਢੀਏ, ਪਰ ਉਹਦੀ ਅਸੀਂ ਪਲੈਨਿੰਗ ਹਜੇ ਇੱਕ ਹੋਰ ਮੀਟਿੰਗ ਅਸੀਂ ਕਰਾਂਗੇ, ਉਹਦੇ ਤੇ ਅਸੀਂ ਜੋ ਵੀ ਪਲੈਨਿੰਗ ਹੋਊ ਤੁਹਾਨੂੰ ਅਸੀਂ ਦੱਸਾਂਗੇ ਕਿਵੇਂ ਅਸੀਂ ਰੋਸ ਰੈਲੀ ਕੱਢਣੀ ਹੈਗੀ, ਉਹਦੇ ਤੇ ਅਸੀਂ ਵਿਚਾਰ ਕੀਤਾ ਹੈ ਜੀ।
ਸਹੀ ਹੈ। ਤਾਂ
ਭਾਈਚਾਰਾ ਤੇ ਆਪਸੀ ਸਾਂਝ ਆ ਜਿਹੜੀ ਬਹੁਤ ਜ਼ਰੂਰੀ ਹੈਗੀ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਬਟ ਜਦੋਂ ਇਹ ਭਾਈਚਾਰੇ 'ਚ, ਚਾਹੇ ਸਾਡੇ ਦੇਸ਼ 'ਚ, ਚਾਹੇ ਕਿਤੇ ਬਾਹਰ ਕੋਈ ਇਹਨੂੰ ਤੋੜਦਾ ਤਾਂ ਮਨ ਨੂੰ ਬੜੀ ਠੇਸ ਪਹੁੰਚਦੀ ਆ। ਤਾਂ ਉੱਥੇ ਕਿਤੇ ਨਾ ਕਿਤੇ ਸਾਨੂੰ ਇਹ ਹੋਣਾ ਚਾਹੀਦਾ ਵੀ ਇਕੱਠੇ ਹੋ ਕੇ ਇਹਦਾ ਵਿਰੋਧ ਕਰਨਾ। ਸਾਡਾ ਇੱਕ ਮਾਧਿਅਮ ਆ, ਸਾਡੇ ਕੋਲ ਮੀਟਿੰਗ ਆ, ਅਸੀਂ ਅੱਜ ਮੀਟਿੰਗ ਕੀਤੀ ਆ ਤੇ ਸਾਰਿਆਂ ਨੇ ਜਿਹੜਾ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ, ਸਰਕਾਰੀ ਮੁਲਾਜ਼ਮਾਂ ਤੋਂ ਅਸਤੀਫੇ ਲਿੱਤੇ ਜਾ ਰਹੇ ਨੇ, ਇਹ ਦਿਨ ਬੜੇ ਔਖੇ ਨੇ। ਚਾਹੇ ਉੱਥੇ ਦੇ ਲੋਕ ਜਿਹੜੇ ਸੋਚੋ ਵੀ ਕਿਸ ਤਰ੍ਹਾਂ ਉਹ ਆਪਣੀ ਜ਼ਿੰਦਗੀ ਤੇ ਆਪਣੇ ਉੱਪਰ ਇਹ ਦੁੱਖ ਨੇ ਜਿਹੜੇ ਹੰਢਾ ਰਹੇ ਹੋਣਗੇ। ਤਾਂ ਅਸੀਂ ਉਹਨਾਂ ਦੇ ਨਾਲ ਇੱਕ ਸਹਾਨੁਭੂਤੀ ਦਿਖਾਉਂਦੇ ਹੋਏ ਅੱਜ ਇਕੱਠੇ ਹੋਏ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦਾ ਜਿਹੜਾ ਚੰਗਾ ਸਮਾਂ ਦੁਬਾਰਾ ਆ ਜਾਵੇ।
ਤਾਂ ਲੱਗਦਾ ਵੀ ਜਦੋਂ ਇਹ ਕਿਤੇ ਇੱਕ ਜਗ੍ਹਾ ਤੇ ਅਜਿਹਾ ਮਾਮਲਾ ਹੁੰਦਾ ਤਾਂ ਹੋਰਾਂ ਜਗ੍ਹਾ ਤੇ ਵੀ ਬਹੁਤ ਇੰਪੈਕਟ ਪੈਂਦਾ, ਜਦੋਂ ਇਸ ਤਰ੍ਹਾਂ ਧਰਮ ਨੂੰ ਲੈ ਕੇ ਵੰਡਿਆ ਜਾਂਦਾ।
ਦੇਖੋ, ਚੰਗੇ ਮਾੜੇ ਲੋਕ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਦੋਨੋਂ ਤਰ੍ਹਾਂ ਦੇ ਹੀ ਹੁੰਦੇ ਨੇ, ਬਟ ਕਿਤੇ ਨਾ ਕਿਤੇ ਜਦੋਂ ਚੰਗੇ ਲੋਕ ਘਰੇ ਬੈਠੇ ਰਹਿੰਦੇ ਨੇ, ਬਾਹਰ ਨਹੀਂ ਨਿਕਲਦੇ, ਤਾਂ ਮਾੜੇ ਲੋਕਾਂ ਨੂੰ ਉਤਸ਼ਾਹ ਮਿਲ ਜਾਂਦਾ ਵੀ ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ, ਉਹਨਾਂ ਨੂੰ ਕੋਈ ਟੋਕਣ ਵਾਲਾ ਨਹੀਂ ਹੈਗਾ। ਤੇ ਇਸ ਕਰਕੇ ਚੰਗੇ ਲੋਕਾਂ ਨੂੰ ਮੈਂ ਆਸ ਕਰਦਾ ਵੀ ਉਹ ਥੋੜ੍ਹਾ ਜਿਹਾ ਇਸ ਗੱਲ ਦੇ ਲਈ ਸਰਕਾਰ ਨੂੰ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਇਕੱਠੇ ਹੋਈਏ ਵੀ ਤਾਂ ਕਿ ਸਾਡੇ ਜਿਹੜੇ ਲੋਕਾਂ ਦਾ ਦਬ- ਅਹ, ਪਰ ਕਿਸ ਤਰ੍ਹਾਂ ਜ਼ੁਲਮ ਹੋ ਰਿਹਾ ਉਹਨੂੰ ਰੋਕਿਆ ਜਾ ਸਕੇ।
देखो जी, बांग्लादेश के अंदर अल्पसंख्यक हैं हिंदू और बड़ा उनके ऊपर अत्याचार हो रहा है और ये अकेला सोचने की बात है, आज बांग्लादेश में हो रहा है, कल ये हालात भारत में भी हो सकते हैं। इसलिए आज मिलकर के सबने, सारी हिंदू संस्थाओं ने यहाँ पर एक मीटिंग रखी है और उसमें आगे की रणनीति भी हम सब उस, अ, संस्थाओं को इकट्ठी करिए। तो यहाँ पर देखा जाए तो तकरीबन कुछ माहौल ठीक है, लेकिन अब भी आप देख रहे हो कुछ एक यहाँ भी हैं जो शरारती तत्व हैं, कट्टरपंथी हैं, माहौल देश का खराब करना चाहते हैं। अभी पीछे आपने उत्तर प्रदेश की सुनी होगी, पत्थरबाजी होगी, कोई हिंदू जो हम अपने त्योहार के लिए शोभा यात्रा निकालते हैं उसके ऊपर पत्थरबाजी होगी। ये कुछ राजनीतिक लगाओ या नहीं तो आ, कुछ कट्टरपंथी ऐसी है, उनकी सोच ही कुछ ऐसी है कि उन्होंने माहौल खराब करना है कि ये भारत देश बड़ा शांतिप्रिय देश है, लेकिन शांतिप्रिय नहीं रहने देते। कुछ उनकी सोच कट्टरपंथी है।
तो क्या मैसेज देना चाहोगे उन लोगों को?
मैसेज यही है कि देखो, आज हमने यहाँ बड़ी सुंदर मीटिंग हुई है, सारी संस्थाएं इकट्ठी हुई हैं और आगे अभी चौदह तारीख को फिर मीटिंग रखने हैं और उस मीटिंग के अंदर फिर और जो भी सारी संस्थाओं को, धार्मिक संस्थाएं हैं जो जो भी हैं, सबको इकट्ठी करके एक रोष प्रदर्शन भी, ताकि सब सनातन धर्म जागे, हिंदू जागे और ऐसे ऐसे जो अत्याचार हैं उनके खिलाफ कुछ किया जा सके कि हम एक हो सकें भी, ऐसे अत्याचार ताकि ना हो। वैसे यहाँ बड़ा, हाँ, पंजाब के अंदर देखो, भारत के अंदर देखो, बड़ा शांतिप्रिय माहौल रहता है, हम सब मिलजुल कर रहते हैं और पंजाब तो इस काम में सबसे अच्छा ही है, क्योंकि पीछे मलेरकोटले आपने कथा सुनी ही है, तो यहाँ का माहौल बड़ा शांतिप्रिय, यही चाहते हैं शांतिप्रिय ही रहे। लेकिन हमारे भाइयों के ऊपर जो अत्याचार विदेश में हो रहे हैं, तो ऐसे अत्याचार जगह जगह पीछे भी अमेरिका में भी था और इंग्लैंड में भी कई हिंदू मंदिर तोड़े जाते हैं, तो उसके खिलाफ कि सब एकजुट हों, एकजुट हों, सब इकट्ठे हों, ताकि ऐसी ऐसी घटनाओं को विराम दिया जा सके।